ਮੈਂ ਹਾਂ ਸਰਵਣ ਸਿੰਘ ਘੁਮਾਣ। ਪਿਛਲੇ ਦਿਨੀ ਬਟਾਲਾ ਪੁਲਿਸ ਵੱਲੋਂ ਕਾਸ਼ੋ ਸਰਚ ਅਭਿਆਨ ਦੇ ਤਹਿਤ ਇੱਕ ਸਰਚ ਅਭਿਆਨ ਕੀਤਾ ਗਿਆ ਸੀ ਗਾਂਧੀ ਕੈਂਪ ਵਿੱਚ, ਜਿੱਥੇ ਪੁਲਿਸ ਨੂੰ ਕੁਝ ਲੋਕਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਸਮਝਦੇ ਹੋ ਕਿ ਜਿਸ ਤਰੀਕੇ ਨਾਲ ਪੁਲਿਸ ਦੇ ਵਿਰੋਧ ਕੀਤਾ ਗਿਆ?
ਪੁਲਿਸ ਸਾਡੇ ਬੱਚਿਆਂ ਨੂੰ ਬਚਾਉਣਾ ਚਾਹੁੰਦੀ ਹੈ, ਜਿਹੜਾ ਨਸ਼ਿਆਂ ਦਾ ਲੋਕਾਂ ਦੇ ਘਰ ਕਰ ਚੁੱਕੇ ਨੇ ਨਸ਼ੇ, ਉਹਨਾਂ ਚੋਂ ਬਚਾਉਣਾ ਚਾਹੁੰਦੀ ਹੈ, ਤੇ ਸਾਨੂੰ ਵੀ ਚਾਹੀਦਾ ਕਿ ਪੁਲਿਸ ਦਾ ਸਾਥ ਦਈਏ। ਇਹ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹਨਾਂ ਨੇ ਅੱਗੇ ਆਣ ਕੇ ਰੁਕਾਵਟ ਬਣਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਕਿ ਗਲਤ ਗੱਲ ਹੈ, ਨਹੀਂ ਹੋਣਾ ਚਾਹੀਦਾ ਇਦਾਂ।
ਜਿਨ੍ਹਾਂ ਨੇ ਵਿਰੋਧ ਕੀਤਾ ਕਿ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਤੇ ਮਾਨਯੋਗ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਪੁਲਿਸ ਵਾਲਿਆਂ ਨੂੰ ਇਹੋ ਜਿਹੀ ਪਾਵਰ ਦਿੱਤੀ ਜਾਵੇ ਔਰ ਜਿਨ੍ਹਾਂ ਨੇ ਰੁਕਾਵਟ ਬਣੇ ਨੇ, ਉਹਨਾਂ ਤੇ ਕਾਨੂੰਨ ਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਕਿ ਲੋਕਾਂ ਨੂੰ ਵੀ ਇਸ ਗੱਲ ਦਾ ਡਰ ਹੋਵੇ ਕਿ ਜੇ ਅਸੀਂ ਕਿਸੇ ਵੀ ਸਰਕਾਰੀ ਕੰਮ 'ਚ ਰੁਕਾਵਟ ਬਣਾਂਗੇ ਤੇ ਸਾਡੇ ਤੇ ਵੀ ਐਕਸ਼ਨ ਹੋ ਸਕਦਾ।
ਕੀ ਕਾਰਨ ਤੁਹਾਨੂੰ ਲੱਗਦਾ ਕਿ ਰੋਕਣ ਦਾ ਪੁਲਿਸ ਨੂੰ?
ਵੇਖੋ, ਪੁਲਿਸ ਨੂੰ ਰੋਕਣ ਵਾਸਤੇ ਇਹ ਜਿਹੜੇ ਲੋਕ ਨੇ, ਪਝੱਤਰ ਸੱਤਰ ਸਾਲਾਂ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਰਿਹਾ, ਇਹਦਾ ਮਤਲਬ ਕਿ ਇਹਨਾਂ ਦੀ ਵੀ ਇਨਵੋਲਵਮੈਂਟ ਹੈਗੀ ਹੈ। ਜੇ ਅਸੀਂ ਚੋਰ ਨਹੀਂ, ਸਾਨੂੰ ਡਰ ਕਾਹਦਾ? ਜੇ ਚੋਰ ਸੀ ਨਾ ਤਾਂ ਹੀ ਰੁਕਾਵਟ ਬਣੇ ਨਾ। ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਉਹਨਾਂ ਦਾ ਆਪਰੇਸ਼ਨ ਸੀ ਉਹ ਫੇਲ ਹੋ ਜੇ, ਲੇਕਿਨ ਮੈਂ ਸਲੂਟ ਕਰਦਾ ਮਾਨਯੋਗ ਜਿਹੜੇ ਸਾਡੇ ਐਸਐਚਓ ਸਾਹਿਬ ਨੇ, ਜਿਨ੍ਹਾਂ ਨੇ ਪੂਰੀ ਦਲੇਰੀ ਵਿਖਾਈ ਹੈ। ਜੇ ਉਹ ਮੌਕੇ ਤੇ ਦਲੇਰੀ ਨਾ ਵਿਖਾਉਂਦੇ ਤੇ ਕੋਈ ਨਾ ਕੋਈ ਵੱਡਾ ਕਾਂਡ ਹੋ ਜਾਣਾ ਸੀ, ਇਹਨਾਂ ਨੇ ਪੁਲਿਸ ਵਾਲੇ ਦੇ ਹੱਥੀ ਪੈਣਾ ਸੀ। ਮੈਂ ਇਸ ਗੱਲ ਵਾਸਤੇ ਮਾਨਯੋਗ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਇਹੋ ਜਿਹੇ ਅਫਸਰ ਨੇ, ਇਹਨਾਂ ਦੀ ਪੰਜਾਬ ਲੈਵਲ ਤੇ ਹੌਸਲਾ ਅਫਜ਼ਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਕੋਈ ਨਾ ਕੋਈ ਸਨਮਾਨ ਜ਼ਰੂਰ ਮਿਲਣਾ ਚਾਹੀਦਾ।
ਆਮ ਆਦਮੀ ਪਾਰਟੀ ਦੇ ਇੱਕ ਹੋਰ ਲੀਡਰ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਸ ਤਰ੍ਹਾਂ ਪਿਛਲੇ ਦਿਨੀ ਜਿਹੜੀ ਆ ਘਟਨਾ ਪੁਲਿਸ ਦੇ ਨਾਲ ਜਿਹੜੀ ਆ ਝੜਪ ਇੱਕ ਤਰੀਕੇ ਦੀ ਵੇਖਣ ਨੂੰ ਮਿਲੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਮੈਨੇਜਰ ਅਤਰ ਸਿੰਘ, ਜ਼ਿਲ੍ਹਾ ਮੀਤ ਪ੍ਰਧਾਨ, ਆਮ ਆਦਮੀ ਪਾਰਟੀ ਗੁਰਦਾਸਪੁਰ। ਜੋ ਵੀ ਸ਼ਹਿਰ 'ਚ ਇਹ ਘਟਨਾ ਵਾਪਰੀ ਹੈ, ਬੜੀ ਮੰਦਭਾਗੀ, ਕਿਉਂਕਿ ਇਹ ਵੀਡੀਓ ਵਾਇਰਲ ਹੋਈ ਹੈ, ਸਾਰੇ ਸ਼ਹਿਰ, ਸਾਰੇ ਜ਼ਿਲ੍ਹੇ ਨੇ, ਸਾਰੇ ਪੰਜਾਬ ਨੇ ਇਹ ਵੀਡੀਓ ਵੇਖੀ ਹੈ। ਔਰ ਤੁਸੀਂ ਦੇਖੋ, ਇੱਕ ਪਾਸੇ ਤੇ ਅਸੀਂ ਕਹਿ ਰਹੇ ਹਾਂ ਜੀ ਪੁਲਿਸ ਨਸ਼ੇ ਜਿਹੜੀ ਕੰਟਰੋਲ ਨਹੀਂ ਕਰ ਰਹੀ, ਨਸ਼ੇ ਕੰਟਰੋਲ ਨਹੀਂ ਕਰ ਰਹੀ, ਪੁਲਿਸ ਨਾਲ ਰਲੀ ਹੋਈ ਹੈ। ਜੇਕਰ ਹੁਣ ਪੁਲਿਸ ਕੰਮ ਕਰਨ ਲਈ ਆਪਣੀ ਡਿਊਟੀ ਕਰਦੀ ਹੈ ਤੇ ਤੁਸੀਂ ਪੁਲਿਸ ਨੂੰ ਰੋਕੋਗੇ ਤੇ ਪੰਜਾਬ 'ਚ ਨਸ਼ੇ ਕਿਸ ਤਰ੍ਹਾਂ ਕੰਟਰੋਲ ਹੋਣਗੇ? ਇੱਕ ਪਾਸੇ। ਦੂਜੇ ਪਾਸੇ ਇੱਥੋਂ ਦਾ ਜਿਹੜਾ ਐਮਸੀ ਹੈ ਕਾਂਗਰਸ ਦਾ, ਉਹ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਪੁਲਿਸ ਦੇ ਗਲ ਪੈਣ ਡਿਆ।
ਇੱਥੋਂ ਤੱਕ ਵੀ ਉਹਨੇ ਮੋਬਿਲਾਈਜ਼ ਲੋਕਾਂ ਨੂੰ ਕੀਤਾ ਕਿ ਪੁਲਿਸ ਦੀਆਂ ਪੱਗਾਂ ਤੱਕ ਲਾਹੁਣ ਤੱਕ ਉਹ ਗਏ ਨੇ। ਉਹ ਵੱਖਰੀ ਗੱਲ ਆ, ਅਖੀਰ ਤੇ ਐਸਐਚਓ ਨੇ, ਮੈਂ ਸਮਝਦਾ ਕਿ ਬੜੀ ਸਮਝਦਾਰੀ ਨਾਲ, ਬੜੀ ਦਲੇਰੀ ਨਾਲ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਤੁਸੀਂ ਸਾਡੇ ਕੰਮ ਦੇ ਵਿੱਚ ਵਿਘਨ ਨਾ ਪਾਓ, ਸਾਨੂੰ ਆਪਣੀ ਡਿਊਟੀ ਕਰਨ ਦਿਓ। ਜੇ ਪੰਜਾਬ ਦੇ ਲੋਕ ਇਹਨਾਂ ਦਾ ਸਾਥ ਨਹੀਂ ਦੇਣਗੇ, ਅੱਜ ਭਗਵੰਤ ਮਾਨ ਸਰਕਾਰ ਨੇ ਇੱਕ ਪੂਰਾ ਸਿਸਟਮ ਤਿਆਰ ਕੀਤਾ ਪੰਜਾਬ ਦੇ ਅੰਦਰ ਕਿ ਨਸ਼ਿਆਂ ਨੂੰ ਕਿਸ ਤਰ੍ਹਾਂ ਠੱਲ ਪਾਉਣੀ ਆ, ਕਿਉਂਕਿ ਜਿਹੜੀ ਘਰ ਘਰ ਅੱਗ ਬਲ ਰਹੀ ਆ, ਅੱਜ ਸਾਡੇ ਘਰ ਬਲਦੀ, ਕੱਲ ਕਿਸੇ ਦੇ ਘਰ ਵੀ ਬਲ ਸਕਦੀ। ਇਹ ਸਾਨੂੰ ਸੋਚ ਕੇ ਚੱਲਣਾ ਚਾਹੀਦਾ। ਔਰ ਮੋਰ ਓਵਰ ਇਹ ਜਿਹੜੇ ਐਮਸੀ ਨੇ, ਇਹਨਾਂ ਦੇ ਮਗਰ ਕੋਈ ਨਾ ਕੋਈ ਤਾਕਤ ਤੇ ਜ਼ਰੂਰ ਕੰਮ ਕਰ ਰਹੀ ਹੈ, ਜਿਹੜੀ ਮਤਲਬ ਇਹਨਾਂ ਨੂੰ ਇੰਸਟੀਗੇਟ ਕਰ ਰਹੀ ਹੈ ਕਿ ਤੁਸੀਂ ਇਹਨਾਂ ਨੂੰ ਰੋਕੋ, ਕਿਉਂਕਿ ਚੰਗੇ ਕੰਮ ਕੋਈ ਬੰਦਾ ਕੰਮ ਕੰਮ ਕਰਦਾ, ਸਮਾਜ ਦੇ ਅੰਦਰ ਨੂੰ ਚੰਗਾ ਕੰਮ ਨਹੀਂ ਲੋਕ ਕਰਨ ਦਿੰਦੇ। ਅੱਜ ਸਾਡੇ ਐਮਐਲਏ ਸਾਹਿਬ ਨੂੰ ਬਦਨਾਮ ਕਰ ਰਹੇ ਨੇ, ਵੇਖੋ ਜੀ ਉਹ ਨਸ਼ੇ ਵੇਚਦੇ, ਨਸ਼ੇ ਵਿਕਾਉਂਦੇ ਨੇ, ਉਹ ਇਮਾਨਦਾਰ ਨਹੀਂ, ਉਹ ਕਰਪਟ ਨੇ। ਮੈਂ ਕਹਿੰਦਾ ਕਿ ਸਤਾਰਾਂ ਸਾਲਾਂ ਵਿੱਚ ਮੈਂ ਦਾਅਵੇ ਨਾਲ ਕਹਿੰਦਾ ਕਿ ਇਹੋ ਜਿਹਾ ਐਮਐਲਏ ਅੱਜ ਤੱਕ ਕਿਸੇ ਨੂੰ ਨਾ ਮਿਲਿਆ ਵਾ ਤੇ ਨਾ ਮਿਲਣਾ ਵਾ। ਅੱਜ ਬਟਾਲੇ ਦੇ ਲੋਕ ਸਾਰੇ ਖੁਸ਼ ਨੇ, ਸਾਨੂੰ ਕਹਿੰਦੇ ਜੀ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਈਆਂ। ਅਸੀਂ ਤੇ ਕੰਮਾਂ ਦੇ ਆਧਾਰ ਤੇ ਤੁਹਾਡੇ ਕੋਲ ਵੋਟ ਲੈਣੀ ਆ। ਤੁਸੀਂ ਸ਼ਹਿਰ ਦੇ ਵਿੱਚ ਵੇਖ ਲਓ, ਸਾਰੇ ਰੋਡ ਚੌੜੇ ਕਰਤੇ, ਚੌਂਕ ਚੌੜੇ ਕਰਤੇ, ਬਾਹਰ ਗੇਟ ਬਣਾਤੇ ਨੇ, ਤਹਿਸੀਲ ਕੰਪਲੈਕਸ ਬਣਾਤਾ, ਸਾਰੇ ਪਾਰਕ ਬਣਾਤੇ ਨੇ, ਝੂਟੇ ਲਾਤੇ ਨੇ। ਹਾਂਜੀ, ਤੇ ਬਾਕੀ ਜਿਹੜੇ ਜਿਹੜੇ ਕੰਮ ਅਸੀਂ ਕਰੀ ਜਾ ਰਹੇ ਹਾਂ, ਅਸੀਂ ਨਵੇਂ ਆ, ਪਬਲਿਕ ਸਾਨੂੰ ਦੱਸੇ ਕਿ ਆਹ ਕੰਮ ਕਰਨ ਵਾਲੇ ਆ। ਲੇਕਿਨ ਜਿੱਥੋਂ ਤੱਕ ਇਹਨੇ ਮਾੜੇ ਅਨਸਰਾਂ ਦੀ ਗੱਲ ਹੈ, ਇਹਨਾਂ ਨੂੰ ਕੰਟਰੋਲ ਕਰਨਾ ਪਏਗਾ। ਮੈਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਵੀ ਇਹ ਗੱਲ ਅੱਜ ਇਸ ਚੈਨਲ ਦੇ ਮਾਧਿਅਮ ਰਾਹੀਂ ਕਹਾਂਗਾ ਕਿ ਜਿੱਥੇ ਜਿੱਥੇ ਪੁਲਿਸ ਜਾਂਦੀ ਹੈ ਉਹਨਾਂ ਦਾ ਸਾਥ ਦਿਓ। ਜਿਹੜੇ ਜਿਹੜੇ ਇਲਾਕੇ 'ਚ ਪੁਲਿਸ ਜਾਂਦੀ, ਲੋਕਾਂ ਨੂੰ ਵੀ ਕਹਾਂਗਾ, ਪਬਲਿਕ ਨੂੰ ਕਹਾਂਗਾ ਕਿ ਉਹਨਾਂ ਦਾ ਸਾਥ ਦਿਓ, ਕਿਉਂਕਿ ਅੱਜ ਸਾਡੇ ਬੱਚਿਆਂ ਦਾ ਫਿਊਚਰ ਦਾ ਸਵਾਲ ਹੈ। ਸਾਡੇ ਬੱਚੇ ਹੱਥਾਂ ਤੋਂ ਨਿਕਲਦੇ ਜਾ ਰਹੇ ਨੇ। ਪੰਜਾਬ ਦੇ ਅੰਦਰ ਤੁਸੀਂ ਦੇਖੋ ਕਿ ਬਾਹਾਂ 'ਚ ਟੀਕੇ ਲੱਗੇ ਬੱਚੇ ਰੂੜੀਆਂ ਤੇ ਪਏ, ਅਸੀਂ ਖੁਦ ਦੇਖੇ ਨੇ। ਇਹ ਜੇ ਹਾਲਾਤ ਪੰਜਾਬ ਦੇ ਰਹੇ, ਬੱਚੇ ਐਮ ਬੀ ਏ ਕਰਕੇ, ਡਿਗਰੀਆਂ ਕਰਕੇ ਵੱਡੀਆਂ ਵੱਡੀਆਂ, ਅੱਜ ਪੰਜ ਪੰਜ ਹਜ਼ਾਰ ਦੀ ਨੌਕਰੀ ਤੋਂ ਮੁਹਤਾਜ ਨੇ, ਪਰ ਫਿਰ ਵੀ ਸਾਡੀ ਸਰਕਾਰ ਨੇ ਆਉਂਦਿਆਂ ਸਾਲ ਪੰਜਾਹ ਹਜ਼ਾਰ ਨੌਕਰੀਆਂ ਬੱਚਿਆਂ ਨੂੰ ਦਿੱਤੀਆਂ ਨੇ। ਇਹ ਸਾਥ ਤੁਹਾਡੇ ਲੋਕਾਂ ਨੂੰ ਦੇਣਾ ਪਏਗਾ। ਅੱਜ ਨਸ਼ਿਆਂ ਨੂੰ ਕੰਟਰੋਲ ਕਰਨਾ, ਪੁਲਿਸ ਦਾ ਸਾਥ ਦਿਓ ਤਾਂ ਹੀ ਨਸ਼ੇ ਕੰਟਰੋਲ ਹੋ ਸਕਦੇ। ਜੇਕਰ ਅਸੀਂ ਪੁਲਿਸ ਦੀਆਂ ਪੱਗਾਂ ਲਾਵਾਂਗੇ, ਉਹਨਾਂ ਹੱਥੀਂ ਪਾਵਾਂਗੇ, ਤੇ ਪੰਜਾਬ 'ਚ ਨਸ਼ੇ ਕੌਣ ਕੰਟਰੋਲ ਕਰੇਗਾ?
ਪਹਿਲੀ ਗੱਲ ਇਹ ਵਾ ਕਿ ਮੈਂ ਉਸ ਦਿਨ ਵੀ ਦੱਸਿਆ ਸੀ ਕਿ ਜਿਨ੍ਹਾਂ ਘਰ ਮੈਂ ਗਿਆ ਹਾਂ ਪਿੱਛੇ, ਵਿਕਰਮ ਅਤੇ ਰਘੂ ਪ੍ਰੈਸ ਵਾਲੇ, ਠੀਕ ਹੈ ਨਾ, ਉਹਦੇ ਘਰ ਦੀ ਸਰਕਾਰੀ ਜੋਬ ਕਰਦੀ ਹੈ। ਜਿਹੜੇ ਸਰਕਾਰੀ ਜੋਬ ਕਰਦੇ ਉਹ ਕਰ ਇਹ ਕਰ ਸਕਦੇ? ਇਹ ਦਬਾ ਜਾਣ ਬੁੱਝ ਕੇ ਸ਼ਰਾਰਤੀ ਅਨਸਰ ਨੇ ਜਿਹੜੇ ਆਮ ਆਦਮੀ ਵਾਲੇ, ਇਹ ਜਾਣ ਬੁੱਝ ਕੇ ਗਲਤ ਯਾਨੀ ਕਿ ਬਾਰ ਬਾਰ ਬਾਈਟ ਦੇ ਰਹੇ ਨੇ। ਉਹਨਾਂ ਨੂੰ ਕਹੋ ਕਿ ਤੁਸੀਂ ਉੱਥੇ ਬੈਠ ਕੇ ਬਾਈਟਾਂ ਦੇ ਰਹੇ ਹੋ, ਉਹ ਭਾਜੀ ਉੱਥੇ ਆਣ ਕੇ ਉਹਨਾਂ ਦਾ ਘਰ ਤੇ ਵੇਖੋ ਆਣ ਕੇ, ਉਹਨਾਂ ਦਾ ਘਰ ਉਹਦੇ ਲਾਗੂ ਸੂਹ ਲਓ। ਉਹਨਾਂ ਦੇ ਜਿਹੜੇ ਵੀ ਇੱਥੇ ਵਲੰਟੀਅਰ ਹੈਗੇ ਨੇ ਆਪਣੇ ਗਾਂਧੀ ਕੈਂਪ ਦੇ ਵਿੱਚ, ਉਹਨਾਂ ਨੂੰ ਪੁੱਛੋ ਕਿ ਉਹ ਜਿਹੜੇ ਨਸ਼ੇ ਵਾਲੇ ਹੈਗੇ ਨੇ।
ਉਹਨਾਂ ਦੇ ਘਰ ਜੇ ਜਾ ਕੇ ਜਾ ਕੇ ਪਤਾ ਕਰੋ, ਉਹਨਾਂ ਦੇ ਘਰ ਜਾ ਕੇ ਪਤਾ ਕਰਨ ਲੈਣੇ ਇੱਕ ਵਾਰੀ ਕਿ ਉਹਨਾਂ ਨੂੰ ਕਿਉਂ ਬਦਨਾਮ ਕਰਦੇ ਪਏ ਹੋ। ਭਾਈ ਰਿਐਲਿਟੀ ਮੰਨਿਓ, ਉਹਨਾਂ ਦੀ ਮਾਤਾ ਮੇਰੇ ਆਣ ਕੇ, ਉਹਨਾਂ ਦੀ ਨੂੰਹ ਕੱਲ੍ਹ ਰੋ ਪਈ ਮੇਰੇ ਅੱਗੇ। ਮੇਰੇ ਕੋਲ ਮੋਹਰ ਲਵਾਉਣ ਆਏ ਸੀ, ਉਹਨਾਂ ਦੇ ਕੋਈ ਬੇਟੀ ਦਾ ਕੋਈ ਹੈਗਾ ਸੀ ਕੋਈ ਸਰਟੀਫਿਕੇਟ, ਤੇ ਰੋ ਹੀ ਪਈ ਆ ਮੇਰੇ ਅੱਗੇ। ਕਹਿੰਦੇ ਸਭ ਤੋਂ ਭਲਾ ਮਾਨਸ ਪਰਿਵਾਰ ਅਸੀਂ ਹਾਂ, ਯਾਨੀ ਕਿ ਗਾਂਧੀ ਕੈਂਪ ਦੇ ਵਿੱਚ ਇੱਕ ਭਲੇ ਮਾਨਸ ਪਰਿਵਾਰ ਨੇ ਉਹ, ਠੀਕ ਹੈ। ਤੇ ਕਹਿੰਦੇ ਕਿ ਜੇ ਸਾਡੇ ਨਾਲ ਇਉਂ ਕਰਦੇ ਪਏ ਨੇ ਤੇ ਫਿਰ ਜੇ ਮਾੜੇ ਬੰਦੇ ਨਾਲ ਕੀ ਹੋਏਗਾ? ਇੱਕ ਚੰਗੇ ਬੰਦੇ ਨਾਲ ਬਾਰ-ਬਾਰ ਨਜਾਇਜ਼ ਕਰ ਰਹੇ ਨੇ, ਬਾਰ-ਬਾਰ ਨਜਾਇਜ਼ ਕਰ ਰਹੇ ਨੇ।
ਸੋ ਆਮ ਆਦਮੀ ਪਾਰਟੀ ਜਿਹੜੀ ਆ ਨਸ਼ਿਆਂ ਨੂੰ ਲੈ ਕੇ ਪੂਰੀ ਤਰ੍ਹਾਂ ਸਖਤ ਨਜ਼ਰ ਆ ਰਹੀ ਹੈ। ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।